बोल।
2 बजे उठता है?
ਹਾਂ, 1:30 ਵਜੇ ਵੀ ਉੱਠਦੇ ਆ।
1 ਵਜੇ?
1 ਵਜੇ ਵੀ ਉੱਠਦੇ ਆ। ਉਹ 9 ਬਸ ਸੋਣੇ ਵਾਲੇ ਆ ਉਹ, ਬਸ ਰੋਟੀ ਖਾ ਕੇ।
प्रेमानंद महाराज जी 1 बजे उठते हैं।
ਵਜੇ ਉੱਠਦੇ ਆ, ਅੱਜ ਦੱਸ ਰਹੇ ਸੀ। ਰਾਤ ਨੂੰ ਕਹਿੰਦੇ ਮੈਂ ਪੂਰੇ 9 ਵਜੇ ਸੋ ਜਾਣਾ।
7 बजे मम्मी।
ਉਹ 7 ਵਜੇ ਕਹਿ ਜਾਂਦੀ ਆ।
2 घंटे नींद नहीं, मोबाइल चलाते होंगे ना।
ਨਾ।
हटना।
ਐਂ ਤੇ ਕਰਦੇ ਤੁਸੀਂ।
आता नहीं है क्या चलाना?
ਲੋ ਜੀ, ਆ ਹੋ ਗਿਆ ਕੁੱਕਰ। ਤੇ ਹੁਣ ਆ ਗਈ ਜੀ ਇਹ ਵਾਲੀ ਟਰੇਆਂ ਦੀ ਵਾਰੀ। ਇਹ ਵੀ ਬਹੁਤ ਸੋਹਣੀਆਂ ਟਰੇਆਂ ਨੇ। ਲੋ ਜੀ, ਇਹ ਵੀ ਟਰੇਆਂ ਦਾ ਸੈੱਟ ਹੈ, ਇਹ ਤਿੰਨ ਪੀਸ ਦਾ ਸੈੱਟ ਹੈ ਜੀ। ਤੇ ਇਹ ਵੀ ਬਹੁਤ ਸੋਹਣਾ ਸੈੱਟ ਹੈ, ਇਹ ਵੀ ਇੱਕ ਭੈਣ ਨੇ ਮੰਗਵਾਇਆ ਆਪਣੇ ਕੋਲੋਂ। ਤੇ ਇਹ ਜਿਹੜੀ ਮੈਂ ਪਹਿਲਾਂ ਦੱਸ ਦਿੰਦੀ ਹਾਂ, ਇਹ ਕੁਆਲਿਟੀ ਵਧੀਆ, ਇਹ ਕੁਆਲਿਟੀ ਇੱਕ ਨੰਬਰ ਘੱਟ ਹੈ। ਉਹਨਾਂ ਨੇ ਨਾ ਕਿਸੇ ਨੂੰ ਨਾ ਮਤਲਬ ਕਿ ਆਪਣੇ ਕਿਸੇ ਮਤਲਬ ਕਿ ਕੋਈ ਕੰਮ ਕੁੰਮ ਕਰਦਾ ਹੈ, ਉਹਨਾਂ ਨੂੰ ਨਾ ਕਿਸੇ ਨੂੰ ਗਿਫਟ ਦੇਣੀ ਆ ਜਾਂ ਕੁਛ ਕਰਨਾ, ਪਤਾ ਨਹੀਂ। ਤੇ ਪਰ ਹੈ ਇੰਨੀ ਮਾੜੀ ਨਹੀਂ ਹੈਗੀ, ਪਰ ਮੈਂ ਰੇਟ ਦੇ ਮੁਤਾਬਕ ਵੀ ਕਹਿ ਰਹੀ ਹਾਂ, ਕੁਆਲਿਟੀ ਦੇ ਮੁਤਾਬਕ ਕਹਿ ਰਹੀ ਹਾਂ। ਇਹ ਪੂਰੀ ਹੈਗੇ ਜੀ ਪਿਓਰ ਮੈਲਾਮਾਈਨ ਦੀ, ਇਹ ਹੈਗੇ ਜੀ ਜੋਇਆ ਕੰਪਨੀ ਦੀ। ਇਹ ਬਾਕੀ ਤੁਹਾਨੂੰ ਸਭ ਨੂੰ ਪਤਾ ਹੀ ਆ, ਫਿਰ ਤਾਂ ਫਰਕ ਤਾਂ ਹੁੰਦਾ ਹੀ ਆ, ਪਰ ਜੋਇਆ ਵੀ ਬਹੁਤ ਇੱਕ ਅੱਛਾ ਬ੍ਰਾਂਡ ਹੈ, ਬਹੁਤ ਸੋਹਣਾ ਲਾਈਟ ਵੇਟ ਦੇ ਵਿੱਚ ਹੈ, ਵੱਡੀ ਹੈ, ਛੋਟੀ ਹੈ, 3 ਪੀਸ ਦਾ ਸੈੱਟ ਹੈ ਜੀ, ਬਹੁਤ ਸੋਹਣਾ। ਤੇ ਇਹਦਾ ਪ੍ਰਾਈਸ ਹੈਗਾ ਜੀ, ਇਹਦੇ ਵਿੱਚ ਮਿਲੀ ਸੀਗੀ, ਆਪਾਂ ਲੈ ਕੇ ਆਏ ਸੀ
ਸੀ, ਸੀ।
ਨਾ, ਤੁਹਾਨੂੰ 750 ਰੁਪਏ ਦੀਆਂ ਤਿੰਨ ਸੈੱਟ, 750 ਰੁਪਏ ਦਾ ਤਿੰਨ ਪੀਸਾਂ ਦਾ ਸੈੱਟ ਜੀ। ਡਿਜ਼ਾਈਨ ਬਹੁਤ ਸੋਹਣਾ, ਕਿਤੇ ਨਹੀਂ ਜਾਂਦਾ ਹੈਗਾ ਜੀ, ਬਹੁਤ ਵਧੀਆ ਚੀਜ਼ ਹੈ, ਬਹੁਤ ਸੋਹਣੀ। ਤੇ ਡਿਜ਼ਾਈਨ ਵੀ ਬਹੁਤ ਸੋਹਣਾ, ਗੁਲਾਈ ਦੇ ਵਿੱਚ ਹੈ, ਬਹੁਤ ਸੋਹਣੀਆਂ ਟਰੇਆਂ ਨੇ।
ਰਹਿਣ ਦੇ।
ਬਹੁਤ ਸੋਹਣੀਆਂ ਟਰੇਆਂ ਨੇ ਇਹ ਵੀ ਤੇ ਇਹ ਵੀ, ਪਰ ਇਹ ਹੈਵੀ ਨੇ, ਕੁਆਲਿਟੀ ਦਾ ਫਰਕ ਹੈ। ਤੇ ਨਾ ਪੁੱਤ ਨਾ। ਤੇ ਇਹ 750 ਦੀਆਂ 3 ਪੀਸ ਦਾ ਸੈੱਟ ਹੈ, ਬਹੁਤ ਸੋਹਣਾ ਸੈੱਟ ਹੈ ਟਰੇਆਂ ਦਾ, ਬਹੁਤ ਪਿਆਰਾ। ਕਿਸੇ ਨੇ ਵੀ ਮੰਗਵਾਉਣੀਆਂ ਹੋਈਆਂ ਤਾਂ ਪਲੀਜ਼, ਜਿਨ੍ਹਾਂ ਦੇ ਪਾਰਸਲ ਨਿਕਲ ਰਹੇ ਨੇ, ਜੇ ਉਹਨਾਂ ਨੇ ਮੰਗਵਾਉਣੀਆਂ ਤਾਂ ਦੱਸ ਦਿਓ। ਤੇ ਇਹਦੇ ਵਿੱਚ ਹੋਰ ਵੀ ਬਹੁਤ ਸੋਹਣੇ ਕਲਰ ਡਿਜ਼ਾਈਨ ਆਏ ਹੋਏ ਸੀ, ਪਰ ਮੈਨੂੰ ਸਭ ਨਾਲੋਂ ਜ਼ਿਆਦਾ ਇਹ ਵਾਲਾ ਡਿਜ਼ਾਈਨ ਸੋਹਣਾ ਲੱਗਿਆ, ਇਹ ਵਾਲਾ ਕਲਰ ਸੋਹਣਾ ਲੱਗਿਆ, ਫਿਰ ਮੈਂਨੇ ਇਹੀ ਲਿਆਂਦਾ। ਮੈਂ ਕਿਹਾ ਚਲੋ ਜਿਹੜੀ ਚੀਜ਼ ਜ਼ਿਆਦਾ ਅੱਜ ਕੱਲ੍ਹ ਟ੍ਰੈਂਡਿੰਗ ਦੇ ਵਿੱਚ ਹੈ, ਚੀਜ਼ ਉਹੀ ਲੈਣੀ ਚਾਹੀਦੀ ਹੈ।
22 तारीख को रेस्ट करना आप सारा दिन, उस दिन ना करना कुछ भी।
ਉਹਦਾ ਤਾਂ ਸਭ ਨਾਲੋਂ ਜ਼ਿਆਦਾ ਕੰਮ ਹੋਊਗਾ ਦਿਵਾਲੀ ਤੋਂ ਬਾਅਦ।
सवेर के बज रहे हैं।
ਓ ਇੱਧਰ ਦੇ ਦੇ।
अरे टाइम दिखा रहा।
ਲੋ ਜੀ, ਮੇਰੇ ਆਹ ਡੋਂਗੇ ਇਹ ਜੀ ਕਿਸੇ ਕਰਮਾਂ ਵਾਲੀ ਭੈਣ ਨੇ ਮੰਗਵਾਏ ਸੀ, ਆਪਣੇ ਦੀਦੀ ਹੈ ਜੀ, ਜਲੰਧਰ ਰਹਿੰਦੇ ਨੇ।
लास्ट
ਪਹਿਲੇ ਉਹਨਾਂ ਨੇ ਇਹੋ ਜਿਹਾ ਆਰਡਰ ਦਿੱਤਾ ਹੈ, ਇਹੋ ਜਿਹਾ ਕਰਮਾਂ ਵਾਲੀ ਭੈਣ ਦੇ ਡੋਂਗੇ ਆਏ ਤੇ ਦੀਦੀ ਨੇ ਆਪਣੇ ਬੇਟੇ ਨੂੰ ਭੇਜੇ ਸੀਗੇ। ਉਹਨਾਂ ਨੇ ਮੈਨੂੰ ਅੰਦਾਜ਼ੇ ਸਿਰੇ ਕਹਿਤਾ ਸੀ ਵੀ ਇਹੋ ਜਿਹੇ ਡੋਂਗੇ ਲੈ ਲਓ। ਮੈਂ ਵੀ ਅੰਦਾਜ਼ੇ ਜਿਹੇ ਸਿਰੇ ਲੈ ਲਏ ਸੀ, ਪਰ ਲਏ ਵਿਨੋਦ ਦੇ ਸੀ, ਠੀਕ ਹੈ। ਤੇ ਪਰ ਉਹਨਾਂ ਦੇ ਇਹੋ ਜਿਹੇ ਇੱਕ ਕਰਮ ਵਾਲਾ ਬੋਲ ਮੂੰਹ 'ਚੋਂ ਬੋਲਿਆ, ਉਹਨਾਂ ਜਾਣੇ ਪਤਾ ਨਹੀਂ ਮੇਰੇ ਕਿੰਨੇ ਕੁ ਸੈੱਟ ਨਿਕਲ ਗਏ। ਇੱਕ ਵਾਰੀ ਦਿਖਾਏ ਤੇ ਇੰਨੇ ਸੈੱਟ ਨਿਕਲ ਗਏ। ਹੁਣ ਵੀ ਮੈਨੂੰ ਚਾਰ ਦਾ ਆਰਡਰ ਆਇਆ ਹੋਇਆ, ਅੱਜ ਜਾ ਨਹੀਂ ਹੋਇਆ ਹੈਗਾ। ਹੁਣ ਸੋਚ ਰਹੀ ਸੀ, ਮੈਂ ਕਿਹਾ ਹੁਣ ਜਾਨੀ ਆ, ਚੱਲ ਲੈ ਆਨੀ ਇਹਦੇ ਪਾਪਾ ਨਾਲ ਜਾ ਕੇ, ਪਰ ਮੈਨੂੰ ਥਕੇਵਾਂ ਬਹੁਤ ਹੋਇਆ ਪਿਆ। ਮੈਂ ਕਿਹਾ ਕਿਤੇ ਹੋਈਆਂ ਨਾ ਐਕਟਿਵਾ ਤੇ ਬੈਠੀ ਬੈਠੀ ਪਿੱਛੇ ਨੂੰ ਰੁੜ ਜਾਵਾਂ, ਨੀਂਦ ਆਉਣ ਲੱਗ ਜਾਂਦੀ, ਮੈਨੂੰ ਤਾਂ ਆਉਣ ਲੱਗ ਜਾਂਦੀ ਆ ਚੱਲਦੇ ਸਕੂਟਰ ਮੋਟਰਸਾਈਕਲ ਤੇ ਨੀਂਦ।
ये कहाँ जाएगा? ये कहाँ जाएगा?
ਓਹੋ, ਇਹ ਭਗਤੇ ਭਾਈ ਵਾਲਿਆਂ ਦੀ ਦੀਦੀ ਦੇ ਆ। ਦੀਦੀ ਦੇਖ ਲਿਓ, ਤੁਹਾਡੇ ਡੋਂਗੇ ਆ ਗਏ, ਤੁਹਾਡੀਆਂ ਟਰੇਆਂ ਆ ਗਈਆਂ, ਤੁਹਾਡੀ ਰਜਾਈ ਸੈੱਟ ਸਾਰਾ ਕੁਝ ਰੈਡੀ ਕੀਤਾ ਪਿਆ। ਬਸ ਮੈਂ ਘੜੀ ਕਿਸੇ ਹੋਰ ਦੀ ਹੈ ਪੁੱਤ, ਘੜੀ ਉਹਨਾਂ ਦੀ ਨਹੀਂ ਹੈਗੀ।
कड़ी भी आ गई। किसकी है?
ਇਹ ਘੜੀ ਤਾਂ ਇੱਧਰ ਹੈ ਕਿਸੇ ਦੀ, ਇੱਧਰ ਫਗਵਾੜੇ ਕੰਨੀ ਤੋਂ ਆ ਕਿਸੇ ਦੀ ਘੜੀ ਤਾਂ। ਤੇ ਲੋ ਜੀ, ਇਹ ਬਹੁਤ ਸੋਹਣੀ ਆਪਣਾ ਉਹ ਹੈ ਡੋਂਗੇ ਹੈ, ਬਹੁਤ ਸੋਹਣੇ ਡੋਂਗੇ ਆ ਜੀ, ਬਹੁਤ ਸੋਹਣੇ ਡੋਂਗੇ ਆ ਜੀ, ਬਹੁਤ ਪਿਆਰੇ। ਲੋ ਜੀ, ਕੱਲ੍ਹ ਲੈ, ਅੱਜ ਦੇਖਦੀ ਹਾਂ ਜੇ ਤਾਂ ਜਾ ਹੋਇਆ ਠੀਕ ਹੈ, ਨਹੀਂ ਫਿਰ ਕੱਲ੍ਹ ਨੂੰ ਦੀਦੀ ਦੇ ਵੀ ਲਿਆ ਕੇ ਦੋ। ਦੀਦੀ ਤੁਹਾਡੇ ਦੋ ਬੰਗਿਆਂ ਵਾਲੇ ਦੀਦੀ ਦੀ ਗੱਲ ਕਰ ਰਹੀ ਹਾਂ, ਦੋ ਪਾਰਸਲ ਕੱਢ ਤੇ ਅੱਜ ਤੇ ਦੋ ਆਪਾਂ ਕੱਲ੍ਹ ਨੂੰ ਕੱਢਾਂਗੇ, ਦੋ ਤੇ ਵੀ ਫਿਰ ਇਕੱਠੇ ਹੀ ਕੱਢ ਦੇਂਗੇ। ਡੋਂਗੇ ਵੀ ਮੈਂ ਦੇਖਦੀ ਹਾਂ, ਪੁੱਛਦੀ ਹਾਂ ਵੀ ਆਏ ਪਏ ਨੇ ਤੇ ਫਿਰ ਆਪਾਂ ਚੁੱਕ ਲਿਆਵਾਂਗੇ। ਇਹ ਆ ਗਈਆਂ ਟੋਕਰੀਆਂ ਆਲੂ ਪਿਆਜ਼ ਪਾਉਣ ਵਾਸਤੇ, ਬਹੁਤ ਸੋਹਣੀਆਂ ਟੋਕਰੀਆਂ ਨੇ ਜੀ, ਬਹੁਤ ਵਧੀਆ। ਅਕਸ਼ੇ ਨਾ ਤੋੜਨਾ ਪੁੱਤ।
अरे वो खोल रहा।
ਬਹੁਤ ਸੋਹਣੀਆਂ ਟੋਕਰੀਆਂ ਨੇ ਜੀ। ਇਹ ਤਾਂ ਇੰਨੀ ਕੁ ਜ਼ਿਆਦਾ ਵਧੀਆ ਕੰਪਨੀ ਹੈ, ਇਹ ਵੀ ਜੋਇਆ ਕੰਪਨੀ ਦੀ ਹੈ। ਜੋ ਜੋਇਆ ਦੀ ਸਾਡੇ ਕੋਲੇ ਟਰੇ ਆਈਆਂ ਨੇ, ਇਹ ਵੀ ਉਹੀ ਬ੍ਰਾਂਡ ਦੀ ਹੈ। ਬਹੁਤ ਸੋਹਣੀਆਂ, ਇੱਕ ਦੇ ਵਿੱਚ ਆਲੂ, ਇੱਕ ਦੇ ਵਿੱਚ ਪਿਆਜ਼, ਜਾਂ ਲਸਣ ਪਾ ਲਓ, ਜੋ ਮਰਜ਼ੀ ਪਾ ਲਓ ਸੁੱਕੀ ਚੀਜ਼ ਵੀ ਇਹਦੇ 'ਚ। ਪਰ ਆਹ ਸੈੱਟ ਨੀਚੇ ਨਾ ਗਲੀਆਂ ਨਹੀਂ ਹੈਗੀਆਂ, ਜੇ ਆਪਾਂ ਨੇ ਕੋਈ ਚੀਜ਼ ਨਿਚੋੜਨੀ ਹੋਵੇ, ਮਤਲਬ ਕਿ ਉਹ ਚੀਜ਼ ਪਾਓ ਜੋ ਸੁੱਕੀ ਰੱਖਣੀ ਆਪਾਂ ਨੇ। ਬਹੁਤ ਸੋਹਣੀਆਂ ਟੋਕਰੀਆਂ ਨੇ ਤੇ ਇਹਦਾ ਪ੍ਰਾਈਜ਼ ਹੈਗਾ ਜੀ ਇੱਕ ਟੋਕਰੀ ਦਾ 175 ਰੁਪਏ, 175 ਰੁਪਏ ਦੀ ਇੱਕ ਟੋਕਰੀ ਹੈ। ਬਹੁਤ ਸੋਹਣੀ ਟੋਕਰੀ ਹੈ ਜੀ ਇਹ, ਤੇ ਆਪਣਾ ਐਨ ਚੀਜ਼ ਵੀ ਬਹੁਤ ਵਧੀਆ ਤੇ ਇਹਦਾ ਰੇਟ ਵੀ ਐਨ ਬਿਲਕੁਲ ਜਾਇਜ਼ ਹੈ, 175 ਰੁਪਏ ਦੀ ਇੱਕ ਟੋਕਰੀ, ਤੇ ਆਪਾਂ ਨੂੰ ਬਿਲਕੁਲ ਸੋਹਣੇ ਰੇਟ ਤੇ ਵੀ ਮਿਲ ਗਈਆਂ ਤੇ ਆਪਾਂ ਨੂੰ ਚੀਜ਼ ਵੀ ਬਹੁਤ ਵਧੀਆ।
अभी दे दी है।
ਦੇ ਦੇ।
टाइम पीस का टाइम हलाता।
ਅਕਸ਼ੇ, ਹਜੇ ਕਿਹੜਾ ਜੇ ਸੈੱਟ ਕਰਨਾ ਮੈਂ। ਲੋ ਜੀ, ਪੀਸ ਹੈ।
ਜਨਤਾ ਸਵੀਟ।
ਦੇਖੋ ਹੁਣ ਘਰ ਬੈਠੇ ਇੱਕ ਭੈਣ ਦਾ ਟਾਈਮ ਪੀਸ ਹੈ ਤੇ ਬਹੁਤ ਸੋਹਣਾ ਟਾਈਮ ਪੀਸ ਹੈ, ਬਹੁਤ ਪਿਆਰਾ।
ਜਲੰਧਰ।
ਉਹ ਵੀ ਫੜਾ ਦੇ, ਲਿਪਸਟਿਕਾਂ ਵੀ ਦੇ ਦੇ।
अच्छा, उनका।
ਨਹੀਂ ਨਹੀਂ, ਇਹ ਕਿਸੇ ਹੋਰ ਦਾ, ਲਿਪਸਟਿਕਾਂ ਕਿਸੇ ਹੋਰ ਦੀਆਂ। ਖੋਲੀ ਨਾ ਉਹਨੂੰ, ਉਹ ਸਮਾਨ ਪੁੱਤ ਦੂਜਾ ਆ ਟੰਗਿਆ ਟੰਗਿਆ ਹੋਇਆ ਦਰਵਾਜ਼ੇ ਦੇ ਪਿੱਛੇ।
कहाँ पे है?
ਤੇ ਬਹੁਤ ਸੋਹਣਾ ਇਹ ਟਾਈਮ ਪੀਸ ਆਇਆ ਜੀ 910 ਰੁਪਏ ਦਾ। ਬਹੁਤ ਸੋਹਣਾ ਟਾਈਮ ਪੀਸ ਹੈ, ਅਜੰਤਾ ਕੰਪਨੀ ਦਾ, 910 ਰੁਪਏ ਦਾ ਆਇਆ। ਤੇ ਆ ਦੇਖੋ, ਇਹ ਹੈ ਹੁਣ ਬੱਬਲ ਸ਼ੀਟ, ਇਹ ਹਲਕੀ ਹੈ, ਪਰ ਜਿਹੜੀ ਆਪਾਂ ਨੇ ਲਿਆਂਦੀ ਹੋਈ ਹੈ ਨਾ, ਬਹੁਤ ਵਧੀਆ ਬੱਬਲ ਸ਼ੀਟ ਆ। ਮੈਨੂੰ ਪੂਰਾ ਰੋਲ ਲਿਆਂਦਾ ਹੋਇਆ ਮੇਰਾ 1100 ਰੁਪਏ ਦਾ ਰੋਲ ਆਇਆ ਸੀਗਾ।
मेरे को नहीं मिल रही।
ਸਭ ਤੋਂ ਵੱਡਾ ਆਹ ਦਰਵਾਜ਼ੇ ਦੇ ਹੈਂਗਰ ਤੇ ਹੈ। ਤੇ ਹੁਣ ਇਹਨੂੰ ਮੈਂ ਹੁਣ ਆਪ ਪੈਕ ਕਰੂੰਗੀ, ਆਪ ਇਹ ਬੱਬਲ ਸ਼ੀਟ ਕੱਢ ਦੂੰਗੀ ਤੇ ਆਪਣੇ ਵਾਲੀ ਪਾਉਂਗੀ, ਠੀਕ ਹੈ।
अच्छा, ब्लू सा।
ਭੈਣ ਨੇ ਆਪਣੇ ਕੋਲ ਲਿਪਸਟਿਕਾਂ ਮੰਗਵਾਈਆਂ ਨੇ, ਬਹੁਤ ਸੋਹਣੇ ਰੰਗ ਨੇ, ਬਹੁਤ ਪਿਆਰੇ, ਸਾਰੇ ਸ਼ੇਡ ਬਹੁਤ ਸੋਹਣੇ ਨੇ। 19 19 20 20 ਦਾ ਫਰਕ ਹੈ ਸਾਰੇ ਸ਼ੇਡਾਂ ਦੇ ਕਲਰਾਂ ਦੇ ਵਿੱਚ, ਬਹੁਤ ਪਿਆਰੇ ਕਲਰ। ਤੇ ਇੱਕ ਇਹ ਹੈਗੀ ਹੈ ਜੀ ਕੱਜਲ, ਇਹ ਵੀ ਉਹਨਾਂ ਨੇ ਕੰਪਨੀ ਦੀ ਕੱਜਲ ਮੰਗਵਾਈ ਹੈ ਤੇ ਇਹ ਬਿਲਕੁਲ ਵੀ ਫੈਲੇਗੀ ਨਹੀਂ, ਬਿਲਕੁਲ ਵੀ। ਤੇ ਕੱਜਲ 160 ਰੁਪਏ ਦੀ ਆਈ ਹੈ ਜੀ ਉਹਨਾਂ ਦੀ। ਤੇ ਆਹ ਹੈਗੀ ਹੈ ਜੀ ਮੈਟ ਦੀ ਲਿਪਸਟਿਕ ਹੈ ਮਿਓਨ ਦੀ, ਬਹੁਤ ਅੱਛਾ ਬ੍ਰਾਂਡ ਹੈ ਮਿਓਨ ਦੀ। ਇਹ 200 ਦੀ ਇੱਕ ਪੀਸ ਦਿੱਤਾ ਜੀ, ਬਹੁਤ ਸੋਹਣਾ ਉਹ ਹੈ।
400, 600।
ਹਾਂ, 800 ਰੁਪਏ ਦੀਆਂ ਲਿਪਸਟਿਕ ਆਈਆਂ ਉਹਨਾਂ ਦੀਆਂ ਤੇ 160 ਦੀ ਆ ਹੋ ਗਈ ਹੈ।
800।
ਤੇ ਕੁਛ ਅੰਡਰ ਗਾਰਮੈਂਟਸ ਦਾ ਸਮਾਨ ਹੈ ਤੇ ਉਹ ਤਾਂ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰ ਸਕਦੀ ਹੈਗੀ ਵੈਸੇ, ਚਲੋ ਠੀਕ ਹੈ, ਵੀ ਉਂਝ ਪਿਆ ਅੰਦਰ ਪਿਆ ਤੇ ਉਹ ਭੇਜਣਾ ਆਪਾਂ ਨੇ ਭੈਣ ਨੂੰ। ਆ ਮੇਕਅਪ ਦਾ ਸਮਾਨ ਹੋ ਗਿਆ ਥੋੜਾ ਜਿਹਾ ਤੇ ਬਾਕੀ ਅੰਡਰ ਗਾਰਮੈਂਟਸ ਦਾ ਹੋ ਗਿਆ, ਠੀਕ ਹੈ। ਤੇ ਲੋ ਜੀ, ਬਲੌਗ the and ਆਪਾਂ ਇੱਥੇ ਹੀ ਕਰਦੇ ਆ।
मैं कर दूं। गाइस, I hope आप सबको व्लॉग अच्छा लगा होगा। अगर अच्छा लगा तो लाइक, कमेंट, शेयर, सब्सक्राइब कर देना।
ਕਮੈਂਟ ਜ਼ਰੂਰ ਕਰਕੇ ਲੱਗਿਆ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਲਾਈਕ ਵੀ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਣਾ ਅੱਜ ਵੀ ਤੁਹਾਨੂੰ ਸਾਰੇ ਵਿੱਚੇ ਮੇਰੇ ਕੁੱਕਰ ਵਿੱਚ ਟੋਕਰੀਆਂ, ਲਿਪਸਟਿਕਾਂ, ਕੱਜਲ, ਟਾਈਮ ਪੀਸ, ਡੋਂਗੇ, ਟਰੇਆਂ ਕਿਵੇਂ ਦਾ ਸਮਾਨ ਲੱਗਿਆ।
स्टे ट्यून्ड।
ਤੇ ਵੱਧ ਤੋਂ ਵੱਧ ਸ਼ੇਅਰ ਵੀਡੀਓ ਨੂੰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਭੈਣਾਂ ਨੂੰ ਸਮਾਨ ਦੀ ਜ਼ਰੂਰਤ ਹੈ, ਪਲੀਜ਼ ਉਹ ਹੱਥ ਬੰਨ੍ਹ ਕੇ ਬੇਨਤੀ ਹੈ, ਜ਼ਰੂਰ ਮੇਰੇ ਕੋਲੋਂ ਸਮਾਨ ਜ਼ਰੂਰ ਮੰਗਵਾਓ ਜੀ। ਬੈੱਡ ਸ਼ੀਟਾਂ ਵੀ ਸੇਲ ਕਰਦੇ ਹਾਂ, ਰਜਾਈਆਂ, ਕੰਬਲ ਸਭ ਕੁਝ ਸੇਲ ਕਰਦੇ ਹਾਂ। ਬਾਕੀ ਮੈਂ ਕਹਿ ਵੀ ਨਹੀਂ ਸਕਦੀ ਹੈਗੀ ਵੀ ਮੈਂ ਕਿਹੜੀ ਕਿਹੜੀ ਚੀਜ਼ ਸੇਲ ਕਰਦੀ ਹਾਂ। ਜਿੰਨੀਆਂ ਕੁ ਘਰ ਦੇ ਵਿੱਚ ਜ਼ਰੂਰਤ ਦੀਆਂ ਚੀਜ਼ਾਂ ਹੁੰਦੀਆਂ ਨੇ, ਮੈਂ ਉਹ ਸਾਰਾ ਕੁਝ ਸੇਲ ਕਰਦੀ ਹਾਂ। ਤੇ ਬਾਕੀ ਕਿਸੇ ਨੂੰ ਵੀ ਲੋੜ ਹੈ ਤਾਂ ਪਲੀਜ਼ ਮੈਨੂੰ ਜ਼ਰੂਰ ਜਲਦੀ ਤੋਂ ਜਲਦੀ ਆਰਡਰ ਦਿਓ ਤੇ ਜਲਦੀ ਤੋਂ ਜਲਦੀ ਆਪਾਂ ਤੁਹਾਨੂੰ ਸਮਾਨ ਭੇਜੀਏ, ਠੀਕ ਹੈ ਜੀ। ਤੇ ਬਾਕੀ ਆਪਣਾ ਮੈਂ ਇਹਦੇ ਵਲੌਗ ਦੇ ਵਿੱਚ ਲਾਉਂਗੀ। ਅੱਜ ਆਪਣਾ ਜਾਪਾਨ ਤੇ ਗ੍ਰੀਸ ਸਮਾਨ ਪਹੁੰਚ ਗਿਆ ਦੋਨਾਂ ਭੈਣਾਂ ਦਾ, ਜਾਪਾਨ ਵਾਲਿਆਂ ਦਾ ਵੀ। ਇੱਕ ਪਾਰਸਲ ਜਾਪਾਨ ਵਾਲਿਆਂ ਨੂੰ ਸਵੇਰੇ ਪਹਿਲਾਂ ਮਿਲ ਗਿਆ ਸੀ, ਇੱਕ ਬਾਅਦ ਚ ਮਿਲ ਗਿਆ ਤੇ ਉਹਨਾਂ ਦਾ ਵੀ ਪਰ ਅੱਜ ਹੀ ਹੋਇਆ ਤੇ ਮੈਂ ਬਲੌਗ ਦੇ ਵਿੱਚ ਜੋੜਾਂਗੀ। ਤੇ ਮਤਲਬ ਕਿ ਨਾ ਇਹ ਸਮਾਨ ਨਾ ਮੈਂ ਨਹੀਂ ਕੱਢਿਆ ਹੈਗਾ, ਮੈਂ ਤਾਂ ਸਿਰਫ ਭਾਈ ਨੂੰ ਫੜਾਇਆ, DHL ਵਾਲੇ ਨੇ ਕੱਢਿਆ। ਜਾਪਾਨ, ਸਾਊਥ ਕੋਰੀਆ ਵਾਲਿਆਂ ਦਾ ਵੀ ਤੇ ਗ੍ਰੀਸ ਵਾਲਿਆਂ ਦਾ ਵੀ ਹੈ। ਜੇ ਮੈਂ ਆਪ ਕਰਦੀ ਨਾ, ਜਿਵੇਂ ਉਹਨਾਂ ਦੀ ਇੱਕ ਦੋ ਚੀਜ਼ਾਂ ਟੁੱਟੀਆਂ ਨੇ ਨਾ, ਜੇ ਮੈਂ ਆਪ ਕਰਦੀ ਪੈਕਿੰਗ ਤਾਂ ਉਹ ਬਿਲਕੁਲ ਚੀਜ਼ਾਂ ਟੁੱਟਣੀਆਂ ਨਹੀਂ ਸੀ ਹੈਗੀਆਂ ਸੀ। ਤੇ ਬਸ ਉਹ ਭਾਈ ਆਪ ਕਰਦੇ ਨਾ, ਤਾਂ ਹੁਣ ਵੈਸੇ ਮੈਂ ਉਹਨਾਂ ਨੂੰ ਉਲਾਂਭਾ ਦੇਵਾਂਗੀ, ਇਹ ਬਹੁਤ ਬੜੀ ਗੱਲ ਹੈ ਮੇਰੇ ਕੋਲ।
ਐਂਡ ਕਰ ਦੋ ਨਾ।
ਤੇ ਬਾਕੀ ਆਸਟ੍ਰੇਲੀਆ ਦਾ ਰੇਟ 350 ਰੁਪਏ ਕਿਲੋ ਆਇਆ ਜੀ। DHL ਨੇ 350 ਰੁਪਏ ਆਸਟ੍ਰੇਲੀਆ ਦਾ ਰੇਟ ਤੇ UK ਦਾ ਰੇਟ ਕੱਢਿਆ ਜੀ। ਕਿਸੇ ਨੇ ਇੰਗਲੈਂਡ ਵਾਲੀ ਸਾਈਡ ਸਮਾਨ ਮੰਗਵਾਉਣਾ ਨਾ ਤਾਂ ਮੇਰੇ ਖਿਆਲ ਦੇ ਵਿੱਚ ਨਾ ਆਸਟ੍ਰੇਲੀਆ ਦਾ ਉਹਨੇ 350 ਰੁਪਇਆ ਕਿਹਾ, UK ਦਾ ਮੈਂ ਉਹਨੂੰ ਦੁਬਾਰਾ ਪੁੱਛ ਲਾਂਗੀ, ਕਿਤੇ ਮਤਲਬ ਕਿ ਮੈਂ ਘੱਟ ਦੱਸਦਾ ਉਹ ਵੱਧ ਦੱਸੇ, ਜਾਂ ਮੈਂ ਵੱਧ ਦੱਸਦਾ ਉਹ ਘੱਟ ਦੱਸੇ, ਹਨਾ, ਕੁਛ ਐਵੇਂ ਹੋ ਜਾਵੇ, ਮਿਸਟੇਕ ਅੰਡਰਸਟੈਂਡਿੰਗ ਹੋ ਜਾਵੇ ਕੁਛ। ਤੇ ਚਲੋ ਜੀ, ਵਲੌਗ the and ਕਰਦੇ ਆ। ਐਂਡ ਕਰਨ ਤੋਂ ਪਹਿਲਾਂ ਪਲੀਜ਼ ਸਾਰੇ ਜਣੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ।